ਖੰਨਾ 'ਚ ਦੁਰਾਹਾ ਨਹਿਰ ਵਿੱਚ ਡਿੱਗੀ ਕਾਰ, ਕਾਰ 'ਚ ਸਵਾਰ ਸੀ ਪੂਰਾ ਪਰਿਵਾਰ, ਹਨੇਰੇ ਕਾਰਨ ਰੈਸਕਿਊ 'ਚ ਆ ਰਹੀ ਮੁਸ਼ਕਲ। ਪੁਲਿਸ ਮੁਲਾਜ਼ਮ ਨੂੰ ਲਿਫਟ ਲੈਣੀ ਪਈ ਮਹਿੰਗੀ, ਲਿਫਟ ਲੈਣ ਵਾਲਿਆਂ ਨੇ ਕੀਤਾ ਐਸਪੀਓ ਦਾ ਕਤਲ, ਹੁਣ ਆ ਗਏ ਚੰਡੀਗੜ੍ਹ ਪੁਲਿਸ ਦੇ ਅੜਿੱਕੇ। ਅੰਮ੍ਰਿਤਸਰ 'ਚ ਟੱਕਰ ਮਗਰੋਂ ਮੋਟਰਸਾਈਕਲ ਸਵਾਰ ਦਾ ਕਾਰ ਚਾਲਕ ਨਾਲ ਪੈ ਗਿਆ ਪੰਗਾ, ਬਹਿਸਬਾਜ਼ੀ ਮਗਰੋਂ ਹੱਥੋਂ-ਪਾਈ ਤੱਕ ਪਹੁੰਚੀ ਗੱਲ, ਦੇਖੋ ਕਿਵੇਂ ਪਿਆ ਗਾਹ। ਗੁਰਦਾਸਪੁਰ 'ਚ ਛੁੱਟੀ ਆਏ ਫੌਜੀ ਨਾਲ ਵਾਪਰ ਗਿਆ ਵੱਡਾ ਭਾਣਾ, ਟਰੈਕਟਰ ਟਰਾਲੀ ਨੇ ਮਾਰੀ ਭਿਆਨਕ ਟੱਕਰ, ਫੌਜੀ ਦੀ ਮੌਤ, ਬੱਚਾ ਜ਼ਖਮੀ, ਸੰਸਕਾਰ ਮੌਕੇ ਭੁੱਬਾਂ ਮਾਰ ਰੋਇਆ ਪਰਿਵਾਰ, ਨਹੀਂ ਦੇਖ ਹੁੰਦਾ ਹਾਲ। ਪਟਿਆਲਾ 'ਚ ਪੁਰਾਣੀ ਇਮਾਰਤ ਨੂੰ ਲੱਗੀ ਭਿਆਨਕ ਅੱਗ, ਅੰਦਰ ਵੱਡੀ ਮਾਤਰਾ 'ਚ ਪਿਆ ਸੀ ਕੈਮੀਕਲ, ਫਾਇਰ ਬ੍ਰਿਗੇਡ ਦੀਆਂ 6 ਗੱਡੀਆਂ ਬੁਝਾ ਰਹੀਆਂ ਅੱਗ। ਅੰਮ੍ਰਿਤਸਰ 'ਚ ਹਾਈ ਵੋਲਟੇਜ ਤਾਰਾਂ ਦੀ ਲਪੇਟ 'ਚ ਆਇਆ ਨੌਜਵਾਨ, ਮੌਕੇ ਤੇ ਹੀ ਗਈ ਜਾਨ, ਪਰਿਵਾਰ ਦਾ ਰੋ-ਰੋ ਹੋਇਆ ਬੁਰਾ ਹਾਲ। ਅੱਜ ਅਰਵਿੰਦ ਕੇਜਰੀਵਾਲ ਨੂੰ ਨਹੀਂ ਮਿਲ ਸਕੇਗੀ ਸੁਨੀਤਾ ਕੇਜਰੀਵਾਲ, ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਰੱਦ ਕਰ ਦਿੱਤੀ ਮਿਲਣ ਦੀ ਇਜਾਜ਼ਤ। ਜੰਮੂ ਕਸ਼ਮੀਰ 'ਚ ਵੱਡਾ ਸੜਕ ਹਾਦਸਾ, ਸਿੰਧ ਦਰਿਆ 'ਚ ਡਿੱਗੀ ਬੇਕਾਬੂ ਕਾਰ, 4 ਦੀ ਮੌਤ, 2 ਲਾਪਤਾ, 3 ਨੂੰ ਬਚਾਇਆ ਗਿਆ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੂੰ ਮਨਾਉਣ 'ਚ ਲੱਗੀ ਕਾਂਗਰਸ, ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ ਕਰਨਗੇ ਮੁਲਾਕਾਤ, ਬਲਕੌਰ ਸਿੰਘ ਦੇ ਆਜ਼ਾਦ ਤੌਰ ਉੱਤੇ ਚੋਣ ਲੜਨ ਦੀਆਂ ਚਰਚਾਵਾਂ। ਸੰਗਰੂਰ 'ਚ ਪੈਟਰੋਲ ਡੀਜ਼ਲ ਦਾ ਚੱਲ ਰਿਹਾ ਵੱਡਾ ਗੋਰਖ ਧੰਦਾ, ਪੁਲਿਸ ਨੇ ਕੀਤਾ ਪਰਦਾਫਾਸ਼, ਡਰੰਮ, ਬਾਲਟੀਆਂ ਅਤੇ ਪਾਈਪ ਬਰਾਮਦ, ਕਾਬੂ ਕੀਤੇ 3 ਮੁਲਜ਼ਮ, 2 ਅਜੇ ਵੀ ਫਰਾਰ।